ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਭਾਈ, ਕਿਉਂਕਿ ਸਾਤੋਂ ਗਾਲਾਂ ਨਿਕਲ ਜਾਂਦੀਆਂ ਨੇ।
ਹਾਂ, ਇਹ ਭਾਈ ਛੜੇ ਛਾਟਾ ਤੇ ਮੰਡੀਰ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਮਨੋਰੰਜਨ ਲਈ ਬਣਾ ਰਹੇ ਹਾਂ।
ਸਾਡਾ ਵੀ ਕਿਸੇ ਜਾਤ ਪਾਤ ਨਾਲ, ਧਰਮ ਨਾਲ ਕੋਈ ਸਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਸਬੰਧ ਨਹੀਂ।
ਇਹ ਵੀਡੀਓ ਅਸੀਂ ਸਿਰਫ ਮਨੋਰੰਜਨ ਲਈ ਬਣਾ ਰਹੇ ਹਾਂ।
ਤੇ ਸਵਾਦ ਲੈਣ ਲਈ ਬਣਾ ਰਹੇ ਹਾਂ।
ਠੀਕ, ਫੇਰ ਠੀਕ ਹੈ।
ਪਿੰਡ ਕਿਹੜਾ ਸੀ ਤੇਰਾ ਭਲਾ?
ਮੇਰਾ ਪਿੰਡ ਚਾਂਦਰੂ।
ਚਾਂਦਰੂ?
ਹਾਂ।
ਅੱਛਾ, ਅੱਛਾ, ਉਹ ਬਘੇਰੇ ਦੀ ਉੱਥੇ ਮਾਸੀ ਰਹਿੰਦੀ ਹੈ ਮੇਰੇ ਤਾਏ ਦੇ ਮੁੰਡੇ ਦੀ।
ਉਹ ਅਗਾਂਹ ਗਾਂਹ ਸਾਡੇ ਹੈਗਾ, ਸਾਡੇ ਘਰਾਂ ਚ ਹੀ ਹੈ ਜਾਣੀ।
ਅੱਛਾ।
ਹਾਂ।
ਕੰਜਰ ਦਾ ਲੰਨਾ, ਤੂੰ ਫਿਰ ਇੱਥੇ ਕਿਵੇਂ?
ਮੈਂ ਬਖਤੌਰ ਹਾਂ ਬਈ।
ਬਖਤੌਰ ਮੈਂ ਕਿਹੜਾ ਜਾਣਦਾ ਤੈਨੂੰ?
ਜਾਣਦਾ ਨਹੀਂ ਤੂੰ ਮੈਨੂੰ?
ਬਘੇਰੇ ਦੀ ਮਾਸੀ ਨੂੰ ਜਾਣਦਾ ਭਲਾ?
ਹਾਂ ਜਾਣਦਾ, ਸਾਡੀ ਸਕੀਰੀ ਆ, ਭੂਆ ਲੱਗਦੀ ਹੈ ਮੇਰੀ।
ਜੀਤ ਕੌਰ?
ਹਾਂ, ਭੂਆ ਸਾਡੀ।
ਅੱਛਾ।
ਹੋਰ?
ਕੰਜਰ ਦਾ, ਫਿਰ ਤੂੰ ਇਸ ਕੰਮਾਂ 'ਚ ਕਿੱਧਰ ਪੈ ਗਿਆ?
ਮੈਂ ਤੈਨੂੰ ਦੱਸਦਾ, ਬਾਹਲੇ ਟਾਈਮ ਦੀ ਬਣਦੀ ਸੀ ਮੇਰੀ ਤਾਂ।
ਅੱਛਾ।
ਹੋਰ?
ਕਰਿਆ ਕੰਮ ਕਿ ਨਾ?
ਵਾਧੂ ਕਰਿਆ, ਮੈਂ ਤਾਂ ਵਿਆਹ ਕਰਾਉਣ ਨੂੰ ਫਿਰਦਾ ਸੀ ਇਹਦਾ, ਉਹ ਸ਼ਰਾਬੀ ਜੇ ਨਾਲ ਹੋ ਗਿਆ।
ਕੰਜਰ ਦਾ ਲੰਨਾ, ਵਿਆਹੀ ਹੋਈ ਆ ਉਹ, ਦੋ ਜਵਾਕਾਂ ਦੀ ਮਾਂ, ਗਲ ਪੈ ਗਈ।
ਉਹ ਭੈਣ ਦੇ ਲੰਨਾ ਕੁਆਰੇ ਹੁੰਦਿਆਂ ਮੇਰੇ ਨਾਲ ਸੀਗੀ।
ਚਾਲੂ ਜਨਾਨੀ ਆ, ਤੂੰ ਪੰਗਾ ਲੈ ਲਿਆ ਲੌੜਿਆ।
ਚਾਲੂ ਕਾਹਨੂੰ ਭੈਣ ਦੇ ਲੰਨਾ ਐ ਬੋਲੀ ਜਾਂਦਾ, ਮੇਰੇ ਨਾਲ ਸੀ ਪਹਿਲਾਂ, ਉਹਨੇ ਵਿਆਹ ਕਰਾ ਲਿਆ ਸੀ। ਮੇਰੇ ਘਰ ਦੇ, ਮੇਰਾ ਬਾਪੂ ਨਹੀਂ ਮੰਨਿਆ ਉਦੋਂ।
ਤੇਰਾ ਧੋਖਾ ਦੇ ਗਈ।
ਹਾਂ, ਧੋਖਾ ਤਾਂ ਮੈਂ ਹੀ ਦਿੱਤਾ ਸਮਝ ਲਾ।
ਤਾਂ ਮਤਲੀ ਤੂੰ ਕੋਈ ਹੋਰ ਬੰਦਾ ਹੁੰਦਾ, ਮਾਰ ਕੇ ਛੱਡਦਾ ਤੈਨੂੰ, ਅਸੀਂ ਬਖਸ਼ਤਾ।
ਅੱਛਾ ਬਈ, ਮੇਰਾ ਮੋਟਰਸਾਈਕਲ ਤਾਂ ਮੋੜ ਦੋ।
ਮੋਟਰਸਾਈਕਲ ਆਉਂਦਾ, ਪ੍ਰੀਤਮ ਛੱਡ ਕੇ ਆਊ ਘਰੇ।
ਠੀਕ।
ਉਹਨੂੰ ਪਹੁੰਚਦੀ ਕਰਕੇ ਆਊ।
ਹਾਂ।
ਹਾਂ, ਟੈਨਸ਼ਨ ਨਾ ਲੈ ਬਾਈ, ਅਣਚਿੱਤਾ ਪਾਣੀ ਪੀਣਾ ਭਲਾ?
ਨਾ, ਪਾਣੀ ਬਸ ਬਈ।
ਲੈ, ਤਾਂ ਖੇਤ ਤੋਂ
ਵਧੀਆ ਚੰਗਾ ਪਾਣੀ ਪਿਆ ਤਾ ਤੁਸੀਂ ਬਈ ਮੈਨੂੰ ਤਾਂ।
ਪਾਣੀ ਤੂੰ ਚੰਗਾ ਹੀ ਮੰਨ ਜਾਣਾ, ਤੈਨੂੰ ਛੱਡਤਾ ਸੀ, ਕੁੱਟਿਆ ਨਹੀਂ।
ਹਾਂ, ਕੁੱਟਿਆ ਨਹੀਂ, ਤੂੰ ਤਾਂ ਲੌੜਾ ਨਾ ਫੜ।
ਬੰਦੂਕ ਤਾਂ ਹੀ ਲਿਆਂਦੀ ਆ ਮੈਂ ਐਸੇ ਕਰਕੇ।
ਚਲਾ ਲੈਣਾ ਬਈ ਇਹ ਤੂੰ?
ਪੂਰੀ ਜਾਣਦਾ ਮੈਂ, ਨਿਸ਼ਾਨਾ ਵਾਲਾ।
ਭੈਣ ਦੇ ਲੰਨਾ, ਤੇਰੇ ਵਰਗਾ ਫਾਇਰ ਕਰਕੇ ਮਗਰ ਨੂੰ ਡਿੱਗ ਪੈਂਦਾ ਹੋਊਗਾ ਨਾ ਜੇ ਹਿਸਾਬ ਨਾਲ ਹੈਗਾ ਤੂੰ।
ਟਾਹਲੀ ਤੋਂ ਟਾਹਲੀ ਤੋਂ ਚਿੜੀ ਸ਼ੇਰਾ, ਚਿੜੀ ਬਾਈ।
ਆਹ ਲੌੜਾ।
ਹਾਂ।
ਬਾਈ ਬਣ ਕੇ ਮੇਰਾ ਮੋਟਰਸਾਈਕਲ ਦਵਾ ਦੇ, ਹੋਰ ਕੁਛ ਨਹੀਂ ਚਾਹੁੰਦਾ ਯਾਰ।
ਇੱਕ ਵਾਰੀ ਕਰਿਆ, ਸੱਚੀ ਦੱਸੀ।
ਮੈਂ ਤਾਂ ਬਾਹਲੇ ਵਾਰੀ ਕਰਿਆ, ਕੀ ਦੱਸਾਂ।
ਚੋਦਾ ਇਹ ਮਿੱਟੀ ਜਿਹਾ ਖੜਾ ਕੰਜਰ ਦਾ ਪਿੰਡ ਤੇ ਸਾਨੂੰ ਨਹੀਂ ਯਾਦ ਦਿੱਤੀ।
ਮੈਂ ਤਾਂ 40-45 ਵਾਰੀ ਕਰ ਲਿਆ ਘੱਟੋ ਘੱਟ।
ਪਤਾ ਨਹੀਂ ਸੀ ਸਾਨੂੰ।
ਮੈਂ ਬਾਕੀ ਗਿਣਿਆ ਨਹੀਂ।
ਤਾਂ ਹੈ ਨਹੀਂ ਐਸੀ ਜਨਾਨੀ ਨੂੰ ਫਾਇਦਾ।
ਅੱਛਾ।
ਪੁੱਛਾਂਗੇ ਲਾਜ਼ਮੀ ਕਿਸੇ ਦਿਨ ਦੋ ਚਾਰ ਦਿਨ।
ਬਾਈ ਬਣ ਕੇ ਉਹਨੂੰ ਘਰੇ ਤਾਂ ਛੱਡ ਆਊ ਉਹ।
ਨਾ, ਘਰੇ ਪਹੁੰਚਦੀ ਕਰੂ ਉਹ।
ਅੱਛਾ, ਪੱਕਾ ਪਤਾ?
ਪੱਕਾ ਜਮਾ।
ਐ ਨਾ, ਮੇਰਾ ਪਿਆਰ
ਮੈਂ ਪ੍ਰੀਤਮ ਨੂੰ ਸਮਝਾ ਦੂੰ ਵੀ ਗਾਂਹ ਨਾ ਗੱਲ ਕਰੀਂ।
ਹਾਂ, ਹਾਂ।
ਕੋਈ ਗੱਲ ਨਹੀਂ ਹੈ।
ਮਤਲਬ ਗਾਂਹ ਗੱਲ ਨਾ ਕਰੀਂ।
ਨਾ, ਡਰਨ ਵਾਲੀ ਕੋਈ ਗੱਲ ਨਹੀਂ ਹੈ ਇਹ।
ਅੱਛਾ।
ਹਾਂ।
ਬਈ ਮੇਰਾ ਮੋਟਰਸਾਈਕਲ ਦੇ ਦਿਓ
ਨਾ ਯਾਰ। ਮੋਟਰਸਾਈਕਲ ਤੇਰਾ ਲਿਆਊ, ਸਕੂਟਰ ਇੱਥੇ ਲਿਆਊ।
ਹਾਂ, ਸਕੂਟਰ ਇੱਕੋ ਇੱਕੋ ਹੀ ਹੈ ਮੇਰੇ ਕੋਲ ਯਾਰ।
ਕੋਈ ਨਾ ਡਰਨਾ ਤੂੰ, ਘਰੇ ਉਹ ਛੱਡ ਕੇ ਆਊ, ਇੱਥੇ ਲਿਆਊ ਤੇਰਾ।
ਚੱਕ ਲਾਂ ਦਾ ਖੁੰਡਾ?
ਖੁੰਡਾ ਖੜ ਜਾ, ਹਜੇ ਨਾ ਚੱਕ। ਬਾਹਰ ਕਈ ਵਾਰੀ ਭੈਣ ਚੋਦਾ ਤੂੰ ਮਾਰੇ ਸੱਟ।
ਨਾ, ਨਾ, ਨਹੀਂ ਮਾਰਦਾ ਬਈ।
ਜਿੰਨਾ ਚਿਰ ਆਉਂਦਾ ਨਹੀਂ ਸੰਦ ਨਹੀਂ ਫੜਾਉਂਦੇ ਸੀ।
ਅੱਛਾ। ਆਹ ਦੇਖ ਲੈ।
ਨਾ, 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 ਰੌਂਦ ਪਾਏ ਚੱਲ ਗਈ ਫੇਰ ਯਾਰ।
ਉਹ ਕੁਛ ਨਹੀਂ ਹੁੰਦਾ
ਨਾ ਛੇੜ ਬਾਈ, ਇਹ ਨਹੀਂ ਵਸਾਹ ਖਾਂਦਾ ਅਸਲੇ ਦਾ ਮੈਂ।
ਅੱਛਾ।
ਨਾ ਮੇਰੇ, ਤੇਰਾ ਕੀ ਪਤਾ, ਗੋਲੀ ਇੱਕ ਚਲਾ ਦੇ ਭੈਣ ਚੋਦ।
ਰਾਤ ਨੂੰ ਕੀ ਟੱਟੇ ਫੜਦੇ ਕਿ
ਸੜਕ ਪੱਟ ਜੂ ਇੱਥੇ, ਝੋਨੇ ਨੂੰ ਪਾਣੀ ਲਾਉਣੇ ਆਪਦਾ।
ਛੱਡ ਕੇ ਘਰੇ ਪੈ ਜੂ ਭੈਣ ਦੇ ਲੰਨੋ, ਮੇਰਾ ਕੰਮ, ਮੇਰੇ ਵਰਗੇ ਗਰੀਬ ਦਾ ਕੰਮ ਗਲਤ ਆ।
ਅੱਧਾ ਅੱਧਾ ਸਾਲਿਆ ਤੂੰ ਰੋਜ਼ ਦਾ ਕੁੱਟ ਪੁਣਾ, ਤਿੰਨ ਵਾਰੀ ਪਹਿਲਾਂ ਆਇਆ, ਪ੍ਰੀਤਮ ਨੇ ਮੈਨੂੰ ਕਹਿੰਦਾ ਇਹ ਲਾਲ ਪੱਗ ਵਾਲਾ ਤੇ ਡੇਲੀ ਆਉਂਦਾ ਤਿੰਨ ਪ੍ਰੀਤਮ ਨੇ ਦੱਸਿਆ ਮੈਨੂੰ ਯਾਰ।
ਕਦੋਂ, ਕਿਹੜਾ ਭੈਣ ਚੋਦ ਕਹਿੰਦਾ? ਕਿਹੜਾ ਵਾਰੀ। ਭੈਣ ਚੋਦ ਕਹਿੰਦਾ? ਹਾਂ, ਤੂੰ ਲੌੜਾ ਫੜਨਾ ਮੇਰਾ।
ਹਾਂ, ਤੂੰ ਫਿਰ ਹੱਕ ਨਹੀਂ ਤੇਰਾ ਇੱਥੇ ਆਉਣ ਦਾ।
ਕਿਉਂ?
ਮੇਰੀ ਗੱਲ ਸੁਣ ਲੈ ਪ੍ਰੀਤਮ।
ਮੇਰੀ ਗੱਲ ਸੁਣਾ, ਸਾਡੇ ਅਗਾਂਹ ਬਣਦੀ ਆ ਮੇਰੀ, ਮੈਂ
ਬਣਦੀ ਆ ਤੇਰੀ, ਸਾਲਾ ਲੱਗਦਾ ਤੂੰ ਇੱਥੇ।
ਲੈ ਕਮਾਲ ਹੀ ਆ।
ਕਾਹਦੀ ਕਮਾਲ ਆ ਇਹ? ਕੋਈ ਭੈਣ ਚੋਦ ਦਾ ਲੈਕਚਰ ਦੇਣਾ ਤੂੰ? ਲੈਣ ਆਇਆ ਇੱਥੇ ਜਨਾਨੀ ਦੀ ਤੂੰ।
ਖੱਸੀ ਆ ਤੁਹਾਡੇ ਵਰਗੇ, ਤਾਂ ਹੀ ਤਾਂ ਦਿੰਦੀਆਂ ਨਹੀਂ ਕੋਈ।
ਮੈਨੂੰ ਪਤਾ ਨਹੀਂ ਸੀ।
ਹਾਂ, ਲੌੜਾ ਨਹੀਂ ਪਤਾ ਸੀ।
ਉੱਥੋਂ ਦੁਬਾਰੇ ਪ੍ਰੀਤਮ ਨੂੰ ਕਹੂੰਗਾ ਵੀ ਆਪਾਂ
ਬਾਈ ਬਣ ਕੇ ਉਹਦੇ ਕੋਲ ਫੋਨ ਫੋਨ ਲਾ ਕੇ ਪੁੱਛ ਲੈਣਾ ਬਾਈ।
ਹੈਂ?
ਫੋਨ ਫੋਨ ਆ ਉਹਦੇ ਕੋਲ ਲਾ ਕੇ ਪੁੱਛ ਲੈਣਾ ਬਾਈ ਯਾਰ।
ਨਾ, ਫੋਨ ਟੈਲੀਫੋਨ ਲਾਉਣਾ।
ਮੈਂ ਘਰੇ ਜਾਊਂ ਯਾਰ ਬਾਈ।
ਕੋਈ ਇਹੋ ਜਿਹੀ ਗੱਲ ਨਹੀਂ, ਘਰੇ ਪਹੁੰਚਦੀ ਕਰੂ ਉਹ, ਟੈਨਸ਼ਨ ਨਾ ਲੈ ਤੂੰ।
ਅੱਛਾ।
ਹਾਂ। ਜਦੋਂ ਛੱਡ ਕੇ ਆ ਗਿਆ ਘਰੇ, ਅੰਦਰ ਵਾੜ ਕੇ ਆਊ।
ਹਾਂ।
ਫਿਰ ਫਿਕਰਾ ਹੋ ਗਿਆ।
ਤੈਨੂੰ ਯਕੀਨ ਆ ਉੱਤੇ?
ਅਗਲੀ ਵਾਰੀ ਜੇ ਤੂੰ ਆਇਆ, ਮਤਲਬ ਰੈਲਾ ਕਰ
ਹਾਂ। ਬਾਈ ਆਪਾਂ, ਮੈਂ ਆਉਂਦਾ ਹੀ ਨਹੀਂ ਹੈਗਾ।
ਹਾਂ, ਰੈਲਾ ਹੋ ਜੂ।
ਨਾ, ਮੈਂ ਤਾਂ ਬਸ ਇਦੋਂ ਮੁੜ ਕੇ ਆਉਂਦਾ ਹੀ ਨਹੀਂ ਹੈਗਾ।
ਨਾ, ਨਾ, 4 ਇੰਚੀ ਪਾਈਪ ਕੀ ਜਿਵੇਂ 2 ਇੰਚੀਆਂ ਹਿਲਦੀਆਂ, ਹੋ ਜੂ ਕੰਮ।
ਅੱਛਾ।
ਟੈਨਸ਼ਨ ਨਾ ਲੈ।
ਠੀਕ ਹੈ ਬਈ, ਖੁੰਡਾ ਤਾਂ ਦੇ ਯਾਰ।
ਖੁੰਡਾ, ਨਾ, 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 ਹੱਥ ਨਾ ਲਾ, ਨਾ, ਨਾ, ਹੱਥ ਨਾ ਲਾ ਖੁੰਡੇ ਨੂੰ।
ਹਾਂ।
ਖਬਰਦਾਰ ਹੈ।
ਠੀਕ ਹੈ।
ਜਿੰਨਾ ਚਿਰ ਆਉਂਦਾ ਨਹੀਂ, ਤੈਨੂੰ ਸੰਦ ਨਹੀਂ ਫੜਾਉਂਦੇ। ਬੈਠਾ ਰਹਿ ਇੱਥੇ ਚੁੱਪ ਕਰਕੇ।
ਠੀਕ ਹੈ ਬਈ।
ਹਾਂ।
ਕਦੋਂ ਕੁ ਆਊ ਯਾਰ ਉਹ?
ਬਸ ਆਉਣ ਵਾਲਾ।
ਇੰਨੀ ਤਾਂ ਬਾਟ ਵੀ ਨਹੀਂ ਸੀ ਜਿੰਨਾ ਟਾਈਮ
ਆਉਂਦਾ ਹੀ ਹੋਊ ਫਿਰ।
ਮੈਨੂੰ ਤਾਂ ਲੱਗਦਾ ਨਹੀਂ।
ਭੈਣ ਚੋਦ ਦਾ ਕੰਜਰ ਦਾ ਲੰਨ ਨਾ ਲੈ ਜਾਵੇ ਕਿਤੇ ਹੋਰ ਪਾਸੇ।
ਹੈਂ ਬਈ, ਕੀ ਬੋਲੀ ਹੈ?
ਹੈਂ?
ਕੀ ਕਿਹਾ?
ਨਾ, ਊਂ ਕਹਿਣਾ, ਮੈਂ ਕਿਹਾ ਕਿਆਰਾ ਹੀ ਨਹੀਂ ਰਮਿਆ ਹਜੇ ਸਾਲਾ ਸਾਡਾ, ਤਾਂ ਲਾਈਟ ਹੀ ਨਹੀਂ ਆਈ ਯਾਰ।
ਮੈਨੂੰ ਸਾਰੀ ਉਮਰ ਦੇ ਤਾਨੇ ਦਊ ਬਈ, ਕੋਈ ਗਲਤ ਕੰਮ ਤਾਂ ਨਹੀਂ ਕਰਦਾ ਉਹ।
ਨਾ, ਗਲਤ ਨਹੀਂ ਕੋਈ ਕੰਮ ਕਰਦਾ, ਬੰਦਾ ਬਹੁਤ ਇੱਜ਼ਤਦਾਰ ਹੈ।
ਅੱਛਾ।
ਟੈਨਸ਼ਨ ਨਾ ਲੈ ਤੂੰ।
ਭੈਣ ਦੇ ਲੰਨਾ ਜਿਵੇਂ ਜਿਹੜੇ ਹਿਸਾਬ ਨਾਲ ਟੁੱਟ ਟੁੱਟ ਪੈਂਦਾ ਸੀ, ਮੈਨੂੰ ਤਾਂ ਲੱਗਦਾ ਨਹੀਂ।
ਨਾ, ਨਾ।
ਹੈਂ?
ਸਾਲਾ ਬਣਾ ਦੂ ਜੇ ਲੋਟ ਆ ਗਈ।
ਕੀ ਬਈ?
ਹੈਂ?
ਕੀ ਕਿਹਾ?
ਨਾ, ਊਂ ਕਹਿਣਾ ਡੌਗੀ ਰਹਿ ਗਈ, ਮੈਂ ਕਿਹਾ ਪਾਣੀ ਦੀ।
ਅੱਛਾ, ਅੱਛਾ।
ਊਂ ਤਾਂ ਰਮਣ ਵਾਲਾ ਸੀ ਕਿੱਲਾ ਖੈਰ।
ਬਾਈ, ਮੈਨੂੰ ਤਾਂ ਜੇ ਡਰ ਲੱਗੀ ਜਾਂਦਾ ਯਾਰ, ਮੁੜਕੋ ਮੁੜਕੀ ਹੋ ਰਿਹਾ।
ਬਹਿ ਜਾ, ਬਹਿ ਜਾ, ਨੀ ਕੁੱਤਾ, ਬਹਿ ਜਾ।
ਮੇਰੇ ਕੋਲ ਇੱਕੋ ਇੱਕੋ ਹੀ ਮੋਟਰਸਾਈਕਲ ਆ ਯਾਰ, ਉਹ ਵੀ।
ਅਸੀਂ ਕੋਈ ਸਕੂਟਰ ਸਾਡੇ ਕੋਲੇ ਤਿੰਨ ਖੜੇ ਆ ਕੰਜਰ ਦਿਆ, ਰਾਜੇ ਆ ਅਸੀਂ ਕੋਈ।
ਫਿਰ ਆਪ ਦਾ ਲੈ ਜਾਂਦੇ ਯਾਰ।
ਤੇਰੇ ਅਸੀਂ ਜ਼ਿਮੀਂਦਾਰ ਬੰਦੇ।
ਫਿਰ ਆਪ ਦਾ ਲੈ ਜਾਂਦੇ ਯਾਰ।
ਐਵੇਂ ਆਪ ਦਾ ਲੈ ਜਾਂਦੇ, ਮੁੜ ਕੇ ਤੂੰ ਭੱਜ ਜਾਂਦਾ ਇੱਥੋਂ।
ਲੈ ਫਿਰ
ਆ ਕੇ ਹਜੇ ਗੱਲ ਨਿਬੇੜਾਂਗੇ ਤੇਰੇ ਨਾਲ।
ਕਿਉਂ, ਮੇਰੇ ਨਾਲ ਕੀ ਗੱਲ ਨਿਬੇੜਨੀ?
ਐ ਨਹੀਂ ਪਤਾ ਸੀ ਪੰਚਾਇਤ ਸੱਦੀਏ ਤੜਕੇ।
ਬਾਈ ਯਾਰ, ਐਡੀ ਗੱਲ ਨਾ ਵਧਾਓ।
ਹਾਂ, ਵਧਾਵਾਂਗੇ ਦੋ ਜਵਾਕਾਂ ਦੀ ਮਾਂ ਤੂੰ ਟੋਕੜ ਕਰ ਰੱਖੀ ਹੈ, ਜੇ ਸਾਲਾ ਬਣਿਆ ਜੀ ਆ, ਨਾਲੇ ਹੋਰ ਤੂੰ ਕਰਦਾ ਹੋਏਗਾ ਟੈਲੀਫੋਨ ਵੀ।
ਨਾ ਯਾਰ, ਬਾਈ ਬਣ ਕੇ ਯਾਰ।
ਟੈਲੀਫੋਨ ਤਾਂ ਕਦੇ ਕਦੇ ਲਾ ਲੈਂਦੀ ਐ।
ਸਾਲਾ ਟੈਲੀਫੋਨ ਦਾ ਤੂੰ ਅਗਲੇ ਦਾ ਘਰ ਪੱਟੀ ਜਨ ਕੰਜਰ ਜਿਹਾ, ਸਿਆਣਾ ਬਣ, ਇਹ ਪੁੱਠੀ ਪੈ ਜਾਂਦੀ ਹੈ ਗਾਂ ਪੀੜ੍ਹੀਆਂ ਤੇ।
ਅੱਛਾ।
ਹਾਂ।
ਚੱਲ ਠੀਕ ਆ, ਨਹੀਂ ਕਰਦਾ ਬਾਈ ਇਦੋਂ ਮੁੜ ਕੇ, ਗਲਤੀ ਹੋ ਗਈ।
ਇਦੂੰ ਬਾਅਦ ਪਿੰਡ 'ਚ ਨਾ ਵੜੀਂ, ਤੈਨੂੰ ਗਾਂਹ ਗੱਲ ਹੁੰਦੀ ਨਹੀਂ, ਪ੍ਰੀਤਮ ਨੂੰ ਮੈਂ ਸਮਝਾ ਦੂੰ।
ਨਾ ਬਈ, ਆਉਂਦਾ ਹੀ ਨਹੀਂ ਮੈਂ ਤਾਂ। ਸਮਝਾ ਦੀਂ ਬਾਈ ਬਣ ਕੇ, ਕੋਈ ਪੰਚਾਇਤ ਪੰਚੂਤ ਵਾਲਾ ਨਾ ਕਰਿਓ ਯਾਰ।
ਕੰਜਰ ਦਾ ਲੰਨ ਟਾਈਮ ਬੜਾ ਰਾਤ ਮੈਂ ਨਾ ਕਿਤੇ ਬਾਹਰ ਦੇ ਰਾਹ।
ਕਿਵੇਂ?
ਹੈਂ?
ਕੀ ਕਿਹਾ?
ਉਹ ਮੈਂ ਕਿਹਾ ਤਾਰੇ ਨਿਕਲ ਗਏ, ਮੀਂਹ ਤਾਂ ਨਹੀਂ ਆਉਂਦਾ ਖੈਰ।
ਅੱਛਾ।
ਹਾਂ, ਮੁਸ਼ਕਲ ਹੋ ਗਿਆ।
ਬਾਈ ਖੁੰਡਾ ਦੇ ਦੇ ਯਾਰ।
ਨਾ ਨਾ, ਖੁੰਡੇ ਨੂੰ ਹੱਥ ਨਾ ਲਾ ਜਾ, ਨੋ ਟੱਚਿੰਗ ਹੈ, ਖੁੰਡੇ ਨੂੰ ਹੱਥ ਨਾ ਲਾ।
ਟੱਚਿੰਗ?
ਹਾਂ, ਹੱਥ ਨਾ ਲਾ।
ਠੀਕ ਹੈ।
ਤੇਰੇ ਕੋਲ ਟੈਲੀਫੋਨ ਹੈ ਭਲਾ?
ਹਾਂ, ਹੈਗਾ ਬਈ।
ਲੈ ਨੰਬਰ ਲਾ ਪ੍ਰੀਤਮ ਨੂੰ।
ਨਾ ਬਈ ਯਾਰ, ਅੱਗੇ ਮੋਟਰਸਾਈਕਲ ਲੈ ਗਏ।
ਨਾ, ਸਕੂਟਰ ਪੁੱਛਦਾ ਵੀ ਛੇਤੀ ਮੁੜਿਆ।
ਅੱਛਾ, ਅੱਛਾ।
ਟੈਲੀਫੋਨ ਦਾ।
ਹੈਗਾ ਉਹਦੇ ਕੋਲ?
ਹੈਗਾ। ਜਾਂ ਮੈਂ ਲਾ ਲੈਣਾ ਨੰਬਰ, ਮੈਨੂੰ ਯਾਦ ਹੈ।
ਇਹ ਚਲਾਇਆ ਕਦੇ?
ਹਾਂ, ਮਾੜਾ ਜਿਹਾ ਲੌਕ ਲੂਕ ਖੋਲ।
ਚਲਾਇਆ ਸੀ?
ਹੈਗਾ, ਦੋ ਹੈ ਮੇਰੇ ਮੁੰਡੇ ਕੋਲ, ਕੰਮ ਦੀ ਗੱਲ ਕਰਦਾ।
ਯਾਰ।
ਵਾਹ ਉਹ ਤੇਰੇ ਬਾਈ।
ਲੈ ਬਈ, ਇੱਥੇ ਲੱਗਦਾ।
ਹੈਂ?
ਇੱਥੋਂ ਕੀ ਨੰਬਰ ਆ?
ਪ੍ਰੀਤਮ।
ਹਾਂ।
ਆ ਇੱਥੋਂ ਲਾ ਤੂੰ 978।
ਹਾਂ।
275 ਲਾ।
ਅੱਛਾ, ਲਾ ਤਾ।
ਤੇ 90 ਲਾ ਦੇ, ਤਿੰਨ ਛੀਕੇ ਲਾ ਦੇ ਬਸ ਐਂਡ ਤੇ।
ਮਗਰਲੇ ਤਿੰਨ ਛੀਕੇ।
ਬਸ ਲਾ ਦੇ।
ਬਾਈ ਬਣ ਕੇ ਯਾਰ, ਮੋਟਰਸਾਈਕਲ ਦਵਾ ਦੇ ਯਾਰ।
ਨਾ, ਮੈਂ ਪੁੱਛਦਾ, ਖੜ੍ਹ ਜਾ, ਉਹਦੇ ਫੜਾ ਮੇਰੇ ਨਾਲ ਗੱਲ ਕਰਾ।
ਮੈਂ ਵੀ ਸੁਣੂ ਬਾਈ।
ਹੈਂ?
ਮੈਂ ਵੀ ਸੁਣੂ ਮਾੜੀ ਜਿਹੀ।
ਕੋਈ ਗੱਲ ਨਹੀਂ। ਮੇਰੇ ਸੌਕਣੇ ਨੇ ਫੋਨ ਹੀ ਚੱਕਿਆ, ਉਹਨਾਂ ਗੱਡੀ ਬੈਠਾ ਹੋਵੇ।
ਚੱਕਦਾ ਹੀ ਨਹੀਂ ਹੈਗਾ ਬਈ ਮੈਨੂੰ ਲੱਗਦਾ।
ਹੈਂ?
ਕੀ ਕਿਹਾ ਤੂੰ?
ਨਾ, ਮੈਂ ਕਿਹਾ ਉਹਨਾਂ ਗੱਡੀ 'ਚ ਮਾਰਿਆ ਹੋਵੇ ਸਕੂਟਰ। ਚਲਾਉਣਾ ਘੱਟ ਆਉਂਦਾ ਉਹਨੂੰ।
ਖੁੰਡਾ ਲੈ ਲਾ
ਨਾ ਨਾ, ਖੜ੍ਹ ਜਾ, ਖੁੰਡੇ ਨੂੰ ਹੱਥ ਨਾ ਲਾ।
ਬਾਈ ਬਣ ਕੇ।
ਨੋ ਟੱਚਿੰਗ, ਖੁੰਡੇ ਨੂੰ ਨਾ ਹੱਥ ਨਾ ਲਾ।
ਬਾਈ, ਸੋਨਾ ਲੱਗਿਆ ਤੇ ਯਾਰ, ਦੇਖਿਆ ਕਦੀ?
ਚੱਕਿਆ ਹੀ ਨਹੀਂ ਮੇਰੇ ਸੌਕਣੇ ਨੇ।
ਸੋਨਾ ਲੱਗਿਆ ਦੇਖਿਆ? ਇੱਥੋਂ ਲੱਗਦਾ ਬਾਈ।
ਕਿੱਥੋਂ?
ਇਹ ਖੜ ਜਾ, ਇੱਥੋਂ।
ਲਾ, ਲਾ, ਲਾ। ਮੈਂ ਕੋਦਾ ਘੱਟ ਜਾਣਦਾ ਮੈਂ ਟੱਚਿੰਗ।
ਤਾਂ ਹੀ ਕਹੀ ਇਹਨੇ ਚਲਾਇਆ ਕਦੀ?
ਇੱਥੇ ਲਾ, ਹਾਂ।
ਹਾਂ ਨਹੀਂ ਬਾਈ, ਬੜਾ ਟਾਈਮ ਹੋ ਗਿਆ ਹੁਣ ਤਾਂ ਘੱਟੋ ਘੱਟ।
ਨਾ ਨਾ, ਦੂਜੀ ਵੱਜਿਆ ਹਜੇ ਤਾਂ।
ਅੱਧਾ ਘੰਟਾ ਹੋ ਗਿਆ ਬਈ ਗਏ ਨੂੰ ਯਾਰ।
ਕੋਈ ਨਾ, ਅੱਧੇ ਘੰਟੇ ਤਾਲਾ ਬਣਾ ਦੂ ਜੇ ਲੋਟ ਆ ਗਿਆ।
ਹੈਂ?
ਬਣਿਆ, ਹੈਂ?
ਕੀ ਹੈ?
ਉਹ ਕਹਿੰਦਾ ਮੈਂ ਕਿਹਾ ਅੱਧੇ ਘੰਟੇ ਸਾਡਾ ਕਿਆਰਾ ਰਮ ਜਾਂਦਾ, ਲਾਈਟ ਆ ਜਾਂਦੀ।
ਅੱਛਾ।
ਆਹ ਗੱਲ ਸੀ।
ਬਈ ਖੁੰਡਾ ਚੱਕ ਲਾਂ।
ਖੜ ਜਾ ਯਾਰ, ਤੂੰ ਖੁੰਡੇ ਨੂੰ ਹੱਥ ਨਾ ਲਾ, ਤੈਨੂੰ ਕਹਿਤੀ ਗੱਲ ਮੈਂ। ਛੱਲਾ ਉਹਨੇ ਦਿੱਤਾ ਤੇ ਛੱਲਾ ਲਾਹ ਦੇ, ਮੈਂ ਤੈਨੂੰ ਕਹਿਤੀ ਗੱਲ।
ਹਾਂ, ਦੱਸ।
ਹੱਥ ਨਾ ਲਾ, ਘੋੜਾ ਨੱਪਿਆ ਜਾਊਗਾ, ਰੌਂਦਾਂ ਦੀ ਭਰੀ ਆ ਯਾਰ।
ਰੌਂਦ ਭਰੀ ਆ।
ਜੱਜਾ LG ਦੇ ਰੌਂਦ ਪਾਇਆ, ਸੜਕ ਪਾਸੇ ਦੁੱਕ ਲੈਣਾ। ਹੱਥ ਨਾ ਲਾ।
ਬਾਈ ਯਾਰ, ਬੜਾ ਟਾਈਮ ਹੋ ਗਿਆ ਯਾਰ।
ਅੱਜ ਦਾ ਫੋਨ ਨਹੀਂ ਚੱਕਿਆ ਮੇਰੇ ਸੌਕਰੇ ਨੇ।
ਬਾਈ, ਉਹ ਨਹੀਂ ਚੱਕਦਾ ਯਾਰ।
ਖੜ, ਇੱਕ ਵਾਰੀ ਹੋਰ ਲਾ, ਚੱਕੂ ਲਾਜ਼ਮੀ।
ਚੱਕੂ।
ਚੁੱਕਣਾ ਨਹੀਂ ਉਹਨੇ ਯਾਰ।
ਕਿਹੜੇ ਨੰਬਰ ਤੇ?
ਇੱਥੋਂ ਲੱਗਦਾ।
ਲਾ ਤਾ। ਭੈਣ ਦੇ ਯਾਰ ਨੇ ਚੱਕਿਆ ਨਹੀਂ, ਦੋ ਵਾਰੀ ਹੋ ਗਿਆ ਯਾਰ। ਹੈਲੋ। ਹੈਲੋ।
ਹਾਂ ਮੁਕੰਦ।
ਓ ਮੋੜਿਆ ਯਾਰ, ਛੇਤੀ ਯਾਰ, ਮੈਂ ਇੱਥੇ ਬੈਠਾ ਖੇਤ ਨੂੰ ਲਈ ਬਾਈ।
ਮੇਰੇ ਕੋਲ ਤਾਂ ਲੋਕ ਇਕੱਠੇ ਹੋ ਰਹੇ, ਮੇਰਾ ਗਾਂ 'ਚ ਐਕਸੀਡੈਂਟ ਹੋ ਗਿਆ।
ਓ ਭੈਣ ਚੋਦ ਦਾ, ਕਿੱਥੇ ਵਾ ਕੰਜਰ ਦਾ?
ਮੇਰੇ ਵਾਲੀ ਮਾਰਤੀ।
ਕਿਹੜੀ ਗਾਉਂ ਚ?
ਉਹ ਇੱਥੇ ਲਾਲ ਜਿਹੀ ਫਿਰਦੀ ਖੁੱਲੀ, ਉਹ 'ਚ ਵੱਜਿਆ ਯਾਰ।
ਓ ਭੈਣ ਚੋਦ ਦਾ ਕਲੰਨਾ, ਸੱਟ ਤਾਂ ਨਹੀਂ ਖਾਧੀ ਬਾਈ?
ਬਾਈ, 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 ਯਾਰ, ਉਹਦੇ ਤਾਂ ਨਹੀਂ ਸੱਟ ਵੱਜੀ ਯਾਰ।
ਲਟਕੀ।
ਸਾਈਡ ਤੇ ਹੋ ਕੇ ਗੱਲ ਕਰ, ਸਾਈਡ ਤੇ ਹੋ ਕੇ।
ਇਹ ਮੈਂ ਤਾਂ ਸਾਈਡ ਤੇ, ਸਾਈਡ ਤੇ। ਲਟਕੀ ਸਹੀ ਹੈ, ਲਟਕੀ?
ਹਾਂ ਬਈ।
ਮੈਂ ਤਾਂ ਪਰੇ ਆ ਲਗਾ ਲਗਾ।
ਦੱਸੀ ਯਾਰ।
ਲੈ ਗਿਆ, ਮੰਨ ਗਈ।
ਓ ਭੈਣ ਚੋਦ ਦਾ ਕਲੰਨਾ।
ਕੀ ਕਹਿੰਦੇ ਬਾਈ?
ਖੜ ਜਾ, ਮੈਂ ਆ ਗਿਆ। ਭੈਣ ਚੋਦ ਦਾ, ਤੂੰ ਹਾਂ ਕੰਮ ਤੇ ਹੋ ਗਿਆ ਹੁਣ। ਚੱਲ ਫਿਰ ਮੈਂ ਆ ਗਿਆ ਜੇ ਦੌ ਲੱਗਦਾ।
ਬਾਈ।
ਇਹਨੂੰ ਬਹਾ ਦੇ ਇੱਥੇ, ਆਖਦੇ ਆ ਗਏ ਸੀ, ਇਕੱਠ ਹੋਣਾ ਹੁਣ ਇੱਥੇ, ਆਖਦੇ ਤੈਨੂੰ ਸਿਆਣ ਲੈਣਗੇ।
ਹਾਂ, ਮੈਂ ਇਹਨੂੰ ਇੱਥੇ ਬਹਾ ਦਿੰਦਾ ਹਨਾ।
ਹਾਂ, ਹਾਂ, ਆਖਦੇ ਤੈਨੂੰ ਸਿਆਣ ਲੈਣਗੇ।
ਮੈਂ ਖੁੰਡਾ ਲੈ ਕੇ ਆ ਗਿਆ, ਖੜ ਜਾ, ਬੰਦੂਕ।
ਖੁੰਡਾ ਦੇ ਬਈ।
ਆ ਗਿਆ, ਆ ਗਿਆ, ਇੱਕ ਮਿੰਟ, ਮੋਟਰ ਚ ਕੰਜਰ ਦਾ ਕਰਤਾ ਦੋ ਵਾਰੀ ਕਿ ਨਾ?
ਅਸੀਂ ਕਿੱਥੇ ਮੁੰਡਿਆਂ ਵਿੱਚ ਤਾਂ।
ਉਹ ਭੈਣ ਦੇ ਖੜ ਜਾ ਕੰਜਰ ਦਾ, ਮੈਂ ਵੀ ਆ ਗਿਆ ਫਿਰ।
ਬਾਈ।
ਬਾਈ, ਐਕਸੀਡੈਂਟ ਹੋ ਗਿਆ ਉੱਥੇ, ਇਕੱਠ ਬਾਹਲਾ ਹੋ
ਬਾਈ, ਕੁੜੀ ਦੇ ਸੱਟ ਤਾਂ ਨਹੀਂ ਵੱਜੀ ਯਾਰ?
ਨਾ, ਨਾ, ਸਹੀ ਹੈ।
ਇਹਨੂੰ ਸਿਆਣ ਲੈਣਗੇ ਇੱਥੇ ਨਾ।
ਹਾਂ। ਨਾ, ਨਾ, ਇਹਨੂੰ ਨਹੀਂ ਲਿਆਉਂਦਾ ਮੈਂ।
ਕਿਉਂ ਬਾਈ, ਮੈਂ ਵੀ ਜਾਊਂਗਾ ਯਾਰ।
ਆ ਗਿਆ, ਆ ਗਿਆ। ਆ ਗਿਆ, ਆ ਗਿਆ।
ਬਾਈ, ਮੈਂ ਵੀ ਜਾਊਂਗਾ ਯਾਰ।
ਓਏ, ਬਾਹਲੀਆਂ ਗੱਲਾਂ ਨਾ ਕਰ, ਰਿਕਾਰਡਿੰਗ ਲੱਗੀ ਹੋਈ ਹੈ ਟੈਲੀਫੋਨ 'ਚ ਜ਼ਿਆਦਾ।
ਚੰਗਾ, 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 ਬਸ ਆ ਜਾ ਛੇਤੀ, ਲੱਤ ਟੁੱਟ ਗਈ।
ਆ ਗਿਆ, ਆ ਗਿਆ।
ਕੀ ਕਰ?
ਜੇ ਵੱਜਾ ਮੋਟਰਸਾਈਕਲ, ਸੱਟ ਵੱਜੀ, ਮੈਂ ਜਾਣਾ।
ਬਈ ਮੈਨੂੰ ਵੀ ਲੈ ਜਾ ਯਾਰ।
ਨਾ, ਨਾ, ਤੂੰ ਇੱਥੇ ਬੈਠਾ ਕੁੜੀ ਸਹੀ ਹੈ ਜਮਾ, ਗਊ ਉੱਥੇ ਇਕੱਠ ਬਾਹਲਾ ਤੈਨੂੰ ਪਛਾਣ ਲੈਣਗੇ, ਮੈਂ ਆ ਗਿਆ।
ਬਈ ਰਹਿ। ਉਹਦੀ ਕੁੜੀ ਕਿਵੇਂ ਆ ਬਈ? ਬਈ ਮੇਰਾ ਮੋਟਰਸਾਈਕਲ। ਮੈਂ ਕਿੱਧਰ ਜਾਊਂ ਯਾਰ ਮੋਟਰਸਾਈਕਲ?
ਉਰੇ ਬਹਿ ਜਾ, 5 ਮਿੰਟਾਂ ਚ ਆ ਗਿਆ ਮੈਂ।
ਬਈ ਮੋਟਰਸਾਈਕਲ ਤਾਂ ਦਵਾ ਦੇ ਯਾਰ।
ਸਕੂਟਰ ਤੇਰਾ ਲਿਆ ਕੇ ਦਊਂਗਾ ਯਾਰ, ਇੱਥੇ ਬਹਿ ਜਾ ਬਾਈ।
ਬਈ ਕਦੋਂ ਆਉਂਗੇ ਯਾਰ? ਮੈਂ
2 ਮਿੰਟਾਂ ਚ ਮੁੜਦਾ ਹੋ ਗਈ।
ਬਾਈ ਬਣ ਕੇ ਜਲਦੀ ਆਇਓ, ਮੈਂ ਬੈਠਾ।
ਆਇਆ, ਆਇਆ ਬਸ ਭੈਣ ਦੀ।
ਬਾਈ ਬਣ ਕੇ ਯਾਰ।
ਖੜ ਕੇ ਇੱਥੇ ਬੈਠਾ ਰਹੀਂ, ਅਸੀਂ ਆਏ।
ਬੈਠਾ ਬਾਈ ਮੈਂ ਤਾਂ।
ਸੱਟ ਵੱਜੀ ਪ੍ਰੀਤਮ ਦੇ। ਭੈਣ।
ਓ ਨਹੀਂ, ਨਹੀਂ, ਮੈਨੂੰ ਵੀ ਲੈ ਜਾ ਬਾਈ।
ਮੈਂ ਆ ਗਿਆ।
ਲੈ ਜਾ ਯਾਰ, ਲੈ ਜਾ ਬਾਈ ਬਣ ਕੇ ਯਾਰ।
ਕਿੱਧਰ ਸੱਪ?
ਬਾਈ ਬਣ ਕੇ ਕੁਛ ਨਹੀਂ ਹੁੰਦਾ, ਲੈ ਜਾ ਯਾਰ।
ਸੱਟ ਬਾਹਲੀ ਵੱਜੀ।
ਨਹੀਂ, ਲੈ ਜਾ ਯਾਰ, ਸੱਟ ਬਈ, ਉਹ ਤੇ ਕੁੜੀ ਦੇ ਵੱਜੀ ਯਾਰ।
ਬੰਦਾ ਇਕੱਠ ਬਾਹਲਾ ਉੱਥੇ, ਮਗਰ ਖੜ।
ਹਾਂ, ਮੈਂ ਮਗਰ ਖੜ ਜੂ ਬਾਈ ਬਣ ਕੇ। ਨਹੀਂ, ਮੇਰਾ ਮੋਟਰਸਾਈਕਲ ਦਵਾ ਦੀਂ ਬਾਈ ਬਣ ਕੇ।
ਕੁੱਟਣਗੇ, ਮਗਰ ਖੜ ਜੀਂ।
ਦਵਾ ਦੀਂ ਯਾਰ ਮੋਟਰਸਾਈਕਲ।
ਮੋਟਰਸਾਈਕਲ ਦਵਾ ਦੀਂ।
ਚੱਲ, ਚੱਲ।
ਇੱਧਰ ਨਾ।
ਓ ਬਾਈ ਬਣ ਕੇ ਡੇਗ ਨਾ ਦੇਈਂ ਯਾਰ।
ਨਾ, ਨਾ, ਜਾਣਦਾ ਮੈਂ ਪੂਰਾ।
ਅੱਛਾ।
ਇੱਧਰ ਲਟਕੀ ਦਾ ਆਪਰੇਸ਼ਨ ਕਰੀ
ਸਾਲਾ ਯਾਰ, ਖੇਤਾਂ ਨੂੰ ਆਪਰੇਸ਼ਨ ਹੁੰਦਾ ਯਾਰ।
ਪ੍ਰੀਤਮ ਕਹਿੰਦਾ ਇੱਥੇ, ਇੱਥੇ ਆ, ਤੈਨੂੰ ਮੈਂ ਕਹਿ ਤੀ ਅੱਗੇ ਨਾ ਜਾਈਂ ਤੂੰ।
ਭੈਣ ਦੇ ਲੰਨ ਹੋਰ ਨਾ ਗਲਤ ਕੰਮ ਕਰੀ ਜਾਂਦੇ ਹੋ।
ਪਿੱਛੇ ਖੜ ਜੀ, ਇਕੱਠ ਬਾਹਲਾ ਉੱਥੇ।
ਕਿਉਂ? ਮੈਂ ਤਾਂ ਜਾਊਂ ਯਾਰ, ਉਹ ਵਿਚਾਰੀ ਲੜਕੀ ਹੈਗੀ ਆ।
ਬੁੱਝੀ ਸੱਟ ਵੱਜੀ, ਬਗਾਨਾ ਬੰਦਾ, ਕੁੱਟਣਗੇ ਪਿੰਡ ਵਾਲੇ।
ਜੇ ਲਟਕੀ ਨੂੰ ਕੁਛ ਹੋ ਗਿਆ ਫੇਰ?
ਸ਼ੱਕ ਕਰਦਾ, ਤੂੰ ਪਿੱਛੇ ਖੜ ਜੀ।
ਬਈ ਮੇਰੀ ਜ਼ਿੰਮੇਵਾਰੀ ਆ।
ਰਿਸ਼ਤੇਦਾਰੀ ਦਾ ਮਾਮਲਾ, ਊਂ ਅਸੀਂ ਕਿਸੇ ਨੂੰ ਭੇਤ ਨਹੀਂ ਦਿੱਤਾ ਕਦੇ।
ਕਿੱਥੇ, ਇੱਥੇ ਰੋਕਣਾ?
ਇੱਥੇ ਹੀ ਆਪਣੇ ਖੇਤ ਆਪਰੇਸ਼ਨ ਕਰਦੇ ਆ।
ਬਾਈ।
ਕਰਦੀ ਆ, 5 ਮਿੰਟ ਦਾ ਕੰਮ ਹੈ ਜਿੱਧਰ ਵੀ। ਐ ਨਾ ਕਰ, ਮੰਨੀ ਦੀ ਹੁੰਦੀ, ਮੇਰੇ ਸਾਲੇ ਦੀ ਚਗਾਠੀ ਬੜਾ ਤਕੜਾ। ਐ ਬੜਾ ਕਰਦੀ ਆ, ਮਤਲਬ ਬਾਹਰ ਨੂੰ ਪਤਾ ਦੇਣਾ ਸੀ।
ਇੱਥੇ ਬਹਿ ਜਾ ਬਾਈ, ਚੰਗਾ।
ਇੱਥੇ ਕਿਉਂ ਬਈ? ਅਗਾਂਹ ਦੇਖ ਲੈਣ
ਨਾ, ਅੱਗੇ ਇਕੱਠ ਬਾਹਲਾ, ਆਪਰੇਸ਼ਨ ਕਰੀ ਜਾਂਦਾ ਯਾਰ ਕੁੜੀ ਦਾ।
ਅੱਛਾ, ਮੋਟਰਸਾਈਕਲ ਬਈ ਮੇਰਾ ਲੈ ਜਾ।
ਨਾ, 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 ਸਕੂਟਰ ਨੂੰ ਹੱਥ ਨਾ ਲਾਈਂ। ਨਾ, ਨਾ, ਜਦੋਂ ਆ ਗਏ ਅਸੀਂ ਤੈਨੂੰ ਆਪੇ ਤੋਰਾਂਗੇ, ਪਰਵਾਹ ਨਾ ਮੰਨ, ਬਹਿ ਜਾ ਇੱਥੇ।
ਇੱਥੇ ਬਹਿ ਜਾ ਬਈ, ਮੈਨੂੰ ਦੇਖ ਤਾਂ ਲੈਣ ਦੇ ਯਾਰ ਕੀ
ਸਕੂਟਰ ਦੀ ਨਿਗਾਹ ਰੱਖੀਂ ਚੰਗਾ।
ਨਿਗਾਹ ਹੀ ਆ ਮੇਰੀ। ਉਹ ਚਾਬੀ ਮੇਰੇ ਵਾਲੀ।
ਮੈਂ ਆ ਗਿਆ, ਮੈਂ ਆ ਗਿਆ 2 ਮਿੰਟਾਂ ਚ। ਨਾ, ਆ ਗਿਆ ਮੈਂ ਫਿਰ। ਭੈਣ ਦੇ ਲੱਕੜ ਦੇ ਦਾ ਪ੍ਰੀਤਮ ਕਲੰਨ ਕੰਜਰ ਦਾ ਕਿੱਥੇ ਬਾਹਰ ਲੱਗਾ। ਪਿੰਡ ਚ ਬਦਨਾਮੀ ਕਰਾ ਸੌ ਕਰਾ। ਮੈਨੂੰ ਪਤਾ ਸੀ ਕਿਹੜਾ ਛੱਡਣ ਜਾਊ ਇਹ। ਬਣ ਗਿਆ ਕੰਮ ਪ੍ਰੀਤਮਾ ਓਏ।
ਭੈਣ ਦਾ ਫੁੱਦਾ ਬਣ ਗਿਆ ਗਾ ਉੱਥੇ ਬਿਜਲੀ ਭੈਣ।
ਨਾ, ਨਾ, ਮੈਂ ਤਾਂ ਊਂ ਦੇਖ
ਨਹੀਂ ਹਟਿਆ। ਤੇ ਮੈਂ ਤੈਨੂੰ ਤਾਂ ਹੀ ਨਹੀਂ ਦੱਸਦਾ ਹੁੰਦਾ ਪਤਾ।
ਨਾ, ਨਾ, ਕਰਤਾ ਵੇਖ।
ਕਾਹਦਾ ਕਰਤਾ ਯਾਰ ਫਿਰ? ਉਹਨੂੰ ਕਿੱਥੇ ਛੱਡਿਆ ਆ?
ਉਹ ਤਾਂ ਇੱਥੇ ਨਾਲ ਆ ਗਿਆ।
ਬੁੰਡ ਦੇ ਨੂੰ ਲਿਆ ਨਾਲ, ਭੈਣ ਦੀ ਬੁੰਡ ਮਰਾਵਿਆ ਫਿਰ।
ਉਹ ਨਾਲ ਆ ਗਿਆ, ਮੈਂ ਕਿਹਾ ਆਪਰੇਸ਼ਨ ਕਰੀ।
ਬਾਹਰ ਬਹਿ ਜਾ ਯਾਰ, ਇੱਥੇ ਦਿਮਾਗ ਨਾ ਖਰਾਬ ਕਰ, ਮੈਂ ਤੇਰੇ ਕੰਮ ਬਣੀ ਜਾਂਦਾ, ਤੂੰ ਬਾਹਰ ਬਹਿ ਜਾ, ਮੈਂ ਕੰਮ ਬਣਾਈ।
ਨਾ, ਡੁੱਗੀ, ਡੁੱਗੀ ਮੇਰੀ।
ਗਲ ਗਲ ਭਰ ਗਈ ਆ।
ਕੰਜਰ ਦਾ।
ਓਏ, ਬਣ ਜਾ ਯਾਰ।
ਚੰਗਾ, ਮੈਂ ਮੈਂ ਨਿਗਾਹ ਰੱਖਦਾ ਚੰਗਾ।
ਬਾਹਲੀ ਅੱਗ ਲੱਗੀ ਤੂੰ ਲਾ ਲਾ। ਰੱਖ ਲਾ।
ਉਹਨੂੰ ਮੈਂ ਬਹਾਨਾ ਬਾਹਰ ਉੱਥੇ।
ਗਾਂਹ ਨਹੀਂ ਦੱਸਦੀ ਤੈਨੂੰ।
ਤਖਤਾ ਜੜ ਲੈਂਦਾ।
ਨਾਲ ਹੀ ਗਾਂਹ ਮੁੜਕਾ ਆਈ ਜਾਂਦਾ ਕਿ ਚੌਰੋ ਚੌਰ ਤਾਂ ਹੋ ਰਿਹਾ, ਇਹਨੂੰ ਪਰਾਂ ਰੱਖੀਂ ਪਾ ਕੇ।
ਮੈਂ ਬਾਹਰ ਚ ਖੜਾ।
ਅੱਛਾ, ਐਂ ਕਿਉਂ ਕਰਦੀ ਹੈ ਨਾ? ਕੰਜਰ ਦੀ ਉਹਨੂੰ ਸ਼ਰੀਕ ਬਣਵਾਈ ਹੈ, ਇਹਨੇ ਪਿੰਡ ਦਾ ਤੇਰੇ ਕੰਮ ਹੀ ਆਊਗਾ ਸਿੱਧਾ।
ਜੈ ਲਾਨੇ ਦਾ ਮਾਲੂ ਕੰਜਰ ਦਾ ਲੱਗਾ। ਇਹ ਦੱਬ ਤਾਂ ਮੈਨੂੰ ਲੱਗਦਾ ਜਿਹੜੇ ਮਾਰ ਗਿਆ ਦੋਂਦਾ ਵਾੜੀ। ਲੱਗਦਾ ਤੈਨੂੰ ਭਲਾ।
ਨਾ, ਆ ਜਾ। ਤੂੰ ਢੋਂਗਲਾ।
ਨਾ, ਗੱਲ ਕਰਦਾ ਭੈਣ ਦਾ ਜੰਨਾ।
ਰੌਲਾ ਪਾਈ ਜਾਂਦਾ ਯਾਰ, ਤੂੰ ਬਾਰੀ ਲਾ।
ਨਾ, ਨਾ, ਮੈਂ ਤਾਂ ਨਾ ਕਰਤਾ ਆਪਰੇਸ਼ਨ।
ਤੇਰੇ ਅੱਗ ਲੱਗੀ ਆ।
ਕਰੀ ਜਾਂਦਾ, ਤੂੰ ਕਰ।
ਹਾਂ, ਆਖਾਂ ਰੱਖ ਰੱਖ ਠੀਕ ਹੈ, ਹੋ ਗਿਆ ਬੰਦ ਹੈਂ?
ਆ ਜਾਓ ਫਿਰ। ਚੁੱਪ ਕਰ ਜਰਾ।
ਤੂੰ ਦੀ ਨਿਗਾਹ ਰੱਖੀ ਹੈ। ਉਹ ਆ ਗਿਆ। ਚੱਲ ਚੱਲ ਮਾਈ, ਚੱਲ ਚੱਲ, ਮੁੰਮਾ ਤੇ ਕਰ ਗਿਆ।
ਓਹੋ।
ਬਾਈ ਆ ਗਿਆ ਓਏ?
ਆ ਗਿਆ। ਤੂੰ ਕੰਜਰ ਦਾ ਇੱਥੇ ਲੌੜਾ ਫੜਨਾ, ਉੱਥੇ ਨਹੀਂ।
ਬਈ ਮੇਰਾ ਮੋਟਰਸਾਈਕਲ ਸੀ ਬਈ।
ਕੋਟ ਕੋਟ ਆਪਰੇਸ਼ਨ ਕਰੀ ਦੇਖੀ ਨਹੀਂ ਜਾਂਦੀ ਬਸ ਤਾਂ ਭਰਾਵਾ।
ਲੱਟਕੀ ਕਿਵੇਂ ਬਈ? ਕੀ ਹੋਇਆ ਬਈ?
ਬਾਹਲੀ ਸੱਟ ਵੱਜ ਗਈ।
ਬਈ ਮੇਰਾ ਵੀ ਕੰਮ ਗਲਤ।
ਮੇਰੇ ਭੈਣ ਦਾ ਫੁੱਦਾ ਕੰਮ ਹੋ ਰਿਹਾ, ਜਾਨ ਬਚ ਰਹੀ ਦੋਨਾਂ ਦੀ।
ਬਈ, ਬਈ ਬਣ ਕੇ ਨਾ ਮੇਰਾ ਹੋਊਗਾ, ਮੇਰਾ ਮੋਟਰਸਾਈਕਲ ਦੇ ਦੇ ਬਾਈ।
ਦੇ ਦਾਂਗੇ, ਤੇਰੀ ਬੁੱਢ ਚ ਮਾਰੂ ਪੈਰ ਮੈਂ।
ਬਈ ਦੇ ਉੱਤੋਂ ਦਾ ਡਰਾ ਰੱਖਿਆ ਬਈ ਯਾਰ।
ਸਾਡਾ ਵੀ ਕਿੱਲਾ ਵਿਕਣ ਨੂੰ ਤਿਆਰ ਕਰਤਾ।
ਬਈ ਉੱਤੋਂ ਦਾ ਡਰਾ ਰੱਖਿਆ ਯਾਰ।
ਮਕੰਦ ਗਿਆ ਵਗਾ, ਮੈਥੋਂ ਤਾਂ ਦੇਖੀ ਨਹੀਂ ਜਾਂਦੀ।
ਅੱਛਾ ਬਈ, ਮੈਂ ਦੇਖਿਆ ਮੋਟਰ
ਲੱਤ ਫੜਦਾ ਮਕੰਦ ਦਾ, ਬਹਿ ਜਾ।
ਦੱਸ ਦੇ ਬਈ ਯਾਰ।
ਅੱਠ ਵਾਲਾ ਕੁੱਟੀ ਜਾਣਗੇ, ਫਾਇਦਾ ਨਹੀਂ।
ਚੱਲ ਬਈ।
ਕੋਈ ਨਾ, ਕੋਈ ਨਾ, ਤੇਰੀ ਜਾਨ ਬਚ ਰੂ ਛਿੱਤਰਾਂ ਤੋਂ।
ਕਿਉਂ ਬਈ ਓਏ?
ਬਸ ਮਕੰਦ ਗਿਆ, ਕਰਾ ਦੂ ਹੌਲੀ ਹੌਲੀ ਆਪਰੇਸ਼ਨ।
ਅੱਛਾ, ਡਾਕਟਰ ਆ ਰਹੇ ਬਾਹਰੋਂ?
ਆ ਰਹੇ ਆ ਬਾਹਰੋਂ, ਸੱਦੀ ਆ ਬਾਹਰਲੀ ਟੀਮ ਆ ਮਾਲੀ ਦੀ, ਮਾਲੀ ਦੀ। ਬਾਹਰੋਂ ਕਹਿੰਦੇ ਬਹੁਤ ਦੂਰੋਂ ਆਏ ਆ। 20,000 ਤਾਂ ਹੁਣ ਆਉਣ ਦੀ ਫੀਸ ਹੀ ਆ ਡਾਕਟਰ ਦੀ।
ਅੱਛਾ ਜੀ।
ਸਾਡਾ ਵੀ ਲੱਖ 1.5 ਲੱਖ ਨੂੰ ਤਾਂ ਕਰਤਾ।
ਫਿਰ ਬਈ ਬਹਾ ਕੇ ਵੀ ਤੂੰ ਲੈ ਕੇ ਗਿਆ ਸੀ।
ਤੇਰੀ ਭੈਣ ਨੂੰ ਕਢਾ, ਤੂੰ ਭੈਣ ਦਾ ਲੰਡਾ ਆਇਆ, ਹੋਰ ਗਲੀ ਨਹੀਂ ਲੰਘਿਆ ਗਿਆ। ਲੌੜਾ ਫੜਦਾ ਸੀ ਮਕੰਦ ਦਾ ਉਧਰ ਦੀ।
ਭੈਣ ਦੇ ਲਾਨੇ ਦੀ, ਪ੍ਰੀਤਮ ਨੇ ਕਿੰਨਾ ਕੁ ਕਰਿਆ ਕੰਮ, ਹੈਂ? ਬੋਲ, ਗੂੰਗੀ ਤਾਂ ਨਹੀਂ ਹੋ ਗਈ ਕੰਜਰ ਦੀ ਇਹ? ਮੇਰਾ ਬੋਲਣ ਹੀ ਹਟਾਤੀ ਕੰਜਰ ਦੇ ਨੇ, ਬੜਾ ਫਾਲਾ ਮਾਰਿਆ। ਚੁੱਪ ਹੀ ਕਰ ਗਈ ਮੂੰਹ। ਮੇਰੇ ਸਹੁਰੇ ਨੇ ਉਲਟ ਕਰਤਾ ਕੰਮ, ਬੋਲਣ ਹੀ ਹਟ ਗਈ। ਇੱਕ ਮੁੰਮਾ ਸੱਦ ਗਿਆ, ਦੰਦੀ ਵੱਢ ਗਿਆ। ਹੈਂ? ਭੈਣ ਦੇ ਲੱਕੜ ਦੀ, ਇਹ ਢਿੱਡ ਵੀ ਭਾਰੀ ਆ ਕਰ ਗਈ। ਆ ਜਾ, ਐਂ ਕਰ। ਖੜ ਜਾ, ਐਂ ਕਿਉਂ ਕਰਦੀ ਆ ਮੇਰੇ ਸਹੁਰੇ ਦੀ? ਚੱਲ, ਇੱਕ, ਦੋ, ਤਿੰਨ ਤੇ ਐਂ ਕਰਦਾ ਤੇਰਾ ਕੰਜਰ ਏ। ਉਹ ਪਕਾਈ ਜਾ, ਤੇਰੇ ਨਾਲ ਦੇ ਬੰਦੇ ਨੂੰ ਕਹਿ ਸੱਟ ਵਾਲੀ ਵੱਜੀ, ਆਪਰੇਸ਼ਨ ਕਰਦਾ। ਉਹ ਹੋ ਜਾ ਬੱਸ ਚ ਭੈਣ ਦੇ ਲੱਕੜੇ ਦੀ, ਇੰਨਾ ਟਾਈਮ ਲਾਈ ਜਾਂਦੀ, ਉਹ ਪ੍ਰੀਤਮ ਆ ਜਾਊਗਾ। ਮੂਹਰੋਂ ਵੀ ਆਜੂ ਪਰਾਹੁਣਿਆ, ਉਹ ਕਿਹੜਾ ਮੁੰਡਾ ਰੱਖਿਆ ਕੁੜੀਏ, ਐਂ ਨਾ ਕਰ। ਕੁੜੀਏ ਹੋ ਗਿਆ ਬੱਸ, ਹੁਣ ਤਾਂ ਬੜਾ ਟਾਈਮ ਹੋ ਗਿਆ।
ਕਿੱਥੇ ਲੋੜਾ ਪੜਦਾ ਹੈ?
ਤੇ ਚਾਦਰਾ ਲਾਵਾਂ ਭਲਾ?
ਬਾਈ ਬਸ।
ਖੜ ਜਾ, ਐਂ ਕਰ, ਉੱਤੇ ਲੈ ਲੈ, ਉੱਤੇ ਲੈ ਲੈ।
ਬਾਈ ਤੂੰ।
ਖੜ ਜਾ, ਮੇਰੇ ਸਹੁਰੇ ਕੋਈ ਦੇਖ ਨਾ ਲਵੇ।
ਹਾਂ, ਵਗ ਜਾ।
ਉੱਤੇ ਲੈ ਲੈ। ਹਾਂ, ਉੱਪਰ
ਚੱਲੇ ਪਏ।
ਆ ਆ ਜਾ, ਆ ਜਾ, ਚੱਲ। ਢਿੱਡ ਦੁਖਣ ਲੱਗ ਗਿਆ।
ਪਹਿਲਾਂ ਮੋਟਾ ਜਿਹਾ
ਭੈਣ ਚੋਦ ਜੀ ਮੁੰਮਾ ਵੱਧ ਗਿਆ, ਮਤਲਬ ਦੰਦੀ ਵੱਢ ਬੈਠਾ। ਆ ਜਾ।
ਤੁਹਾਡੇ ਚ ਮੈਂ
ਖੜ ਜਾ ਭੈਣ ਚੋਦ ਜੀ, ਚਾਦਰਾ ਬੰਨ੍ਹ ਲਾ, ਸ਼ੱਕ ਕਰਨਗੇ। ਨਾ ਨਾ, ਤੈਨੂੰ ਤੱਤੀ ਵਾ ਨਹੀਂ ਲੱਗਦੀ, ਨੋ ਟੈਨਸ਼ਨ, ਹੋ ਜਾ ਤੂੰ। ਟੈਨਸ਼ਨ ਫਰੀ ਹੋ ਜਾ ਤੂੰ, ਆ ਜਾ। ਤੇ ਆ ਜਾ। ਪਤਾ ਨਾ ਲੱਗੇ, ਗਾਂਹ ਨਾ ਗੱਲ ਕਰਦੀਂ ਚੰਗਾ, ਪਿੰਡ ਚ ਬਦਨਾਮੀ ਹੋ ਜੂ। ਹੈਂ? ਘਰੇ ਘਰੇ ਕਾਹਨੂੰ ਦੱਸਣਾ? ਕੀ ਦੱਸੇਂਗੀ, ਮੇਰਾ ਆਲਾ ਬਣਾਤਾ। ਆ ਜਾ, ਆ ਜਾ, ਆ ਜਾ, ਡਾਕਟਰ ਡਾਕਟਰ।
ਹਾਂ।
ਆ ਜਾ, ਤੇਰਾ ਫੜ ਕੇ ਲੈ ਚੱਲਾਂ ਭਲਾ।
ਬਾਹਰਲਾ ਬੈਠਾ ਜਿਹੜਾ ਬਾਹਰ ਆਇਆ ਸੀ।
ਉਹਨਾਂ ਕੋਲ ਹੀ ਚੱਲ ਜਾ।
ਆ ਗਈ ਬਾਈ।
ਹੈਂ?
ਸੁੱਖ ਸ਼ਾਂਤੀ ਨਾਲ ਤਾਂ, ਹੈਂ?
ਆਪਰੇਸ਼ਨ ਹੋ ਗਿਆ ਤੇਰਾ।
ਆ ਗਈ?
ਆ ਗਈ। ਮੁਕੰਦ, ਹੋ ਗਿਆ ਵਿਚਾਰੀ ਦਾ ਆਪਰੇਸ਼ਨ ਸੁੱਖ ਸ਼ਾਂਤੀ?
ਹਾਂ ਬਾਈ।
ਬਾਈ, ਤੂੰ ਤਾਂ ਲੱਤ ਕਹਿੰਦਾ ਸੀ, ਢਿੱਡ ਫੜੀ ਹੁੰਦੀ ਆ।
ਯਾਰ, ਢਿੱਡ ਦੀ ਡਾਕਟਰ ਕਹਿੰਦਾ ਇੱਥੋਂ ਮਿਲੂਗੀ ਨਹੀਂ, ਮਿਲਦੀ ਨਹੀਂ ਲੱਤ ਤੇ ਤਾਂ।
ਅੱਛਾ।
ਲੱਤ ਬਾਈ।
ਆ ਗਏ ਜੀ ਤੁਸੀਂ?
ਆ ਗਿਆ, ਆ ਗਿਆ।
ਡਾਕਟਰ ਦੀ ਟੀਮ ਮੋੜਤੀ ਬਾਈ।
ਹਾਂ, ਉਹ ਐਂ ਵੀ ਪਈ ਪਈ ਪੈ ਗਏ।
ਕਿੱਧਰ ਗਏ?
ਪੈਸੇ ਫੜਾਤੇ ਹੋਣਗੇ, ਹੈਂ?
25,000 ਰੁਪਇਆ ਲੱਗ ਗਿਆ।
ਹੈਂ?
25,000।
ਹੈਂ? 25,000 ਲੱਗ ਗਿਆ?
ਇਹ ਤਾਂ ਗਾਂ ਦਾ ਸਿੰਗ ਵੱਜਿਆ ਐਕਸੀਡੈਂਟ ਚ।
ਲੰਘ ਗਿਆ। ਅੱਛਾ। ਐਂ ਕਰ, ਘਰੇ ਲੈ ਜਾ, ਪਾਣੀ
ਬਈ ਤੁਸੀਂ ਛੱਡ ਦਿਓ, ਮੈਂ ਨਹੀਂ ਜਾਂਦਾ।
ਪਾਣੀ ਲਾਉਣਾ ਸਾਡੇ ਤਾਂ ਮੋਟਰ ਅੱਗੇ ਪੈਸਿਆਂ ਨੂੰ ਥਾਂ ਹੋ।
ਫਿਰ ਮੈਂ ਕਿਉਂ ਲੈ ਕੇ ਜਾਵਾਂ?
ਸਕੂਟਰ ਲੈ ਜੀਂ ਬਾਈ, ਸਕੂਟਰ ਲੈ ਜੀਂ ਨਾਲ, ਨਹੀਂ ਮੇਰੇ।
ਭੜਕਾਈ ਇਹ ਤਾਂ ਨਹੀਂ।
ਹੈਂ ਬਾਈ ਇਹ।
ਆ ਭੈਣ ਚੋਦ।
ਰੂੰ ਵਰਗੀ ਆ, ਗੜੱਪ ਭੈਣ ਦੀ।
ਤੇ ਰੱਖ ਲਈਏ ਰਾਤ ਭਲਾ।
ਚੱਲ ਚੱਲੀਏ ਫਿਰ।
ਐਂ ਕਰ, ਆਪਣੇ ਸਕੂਟਰ ਤੜਕੇ ਲੈ ਕੇ।
ਚੰਗਾ ਛੱਡ ਆਊਂ, ਆ ਜਾ ਫਿਰ। ਕੀ ਹੋਇਆ, ਕੀ ਹੋਇਆ?
ਪਾਣੀ ਰਮਾਉਣੇ ਜਾ, ਵਗ ਗਿਆ ਬਾਈ।
ਧੱਕਾ ਕੀਤਾ?
ਬੜਾ ਜਗਾੜ ਪੱਟਿਆ ਹੈ ਨਾ।
ਲੁੱਕ ਲੁੱਕ ਦੇ ਕੰਮ ਚੱਲ ਗਿਆ ਆਪਣਾ।
ਹਾਂ, ਤੂੰ ਬਾਹਲਾ।
ਤੂੰ ਇੱਕ ਲੌੜਾ ਵੜਦਾ ਸੀ ਬਾਹਰ ਅੰਦਰ ਪਿਆ ਅੰਦਰ ਬੁੰਡ ਫੇਰ ਕੇ।
ਹੈਂ?
ਅੰਦਰ ਬੁੰਡ ਫੇਰ ਕੇ ਲੌੜਾ ਵੜਦਾ ਸੀ।
ਹੋਇਆ ਤਾਂ ਲੱਤ ਦਾ ਆਪਰੇਸ਼ਨ ਹੈ।
ਲੱਤ ਦਾ ਆਪਰੇਸ਼ਨ।
ਅੱਛਾ, ਕੀ ਹੋਇਆ?
ਅੱਗੇ ਤਾਂ ਪਿੰਡ ਚ ਰਾਜੀ ਮੈਂ ਗੱਲ ਥਾਣੇ ਆਖਰੀ ਸੋ ਤੈਨੂੰ।
ਨਹੀਂ, ਕੀ ਹੋਇਆ ਕੀ, ਐ ਤਾਂ ਦੱਸ ਦੇ।
ਤੈਨੂੰ ਪਤਾ ਹੀ ਨਹੀਂ ਕੀ ਕਰ ਸਕਦਾ।
ਅੱਛਾ ਜੀ, ਭੈਣ ਦਾ ਲੰਨ, ਮੇਰੇ ਕੋਲ ਤਾਂ ਐਂ ਰੋਂਦਾ ਸੀ ਜਿਵੇਂ ਕੋਈ ਬਾਹਲਾ ਉਹ ਹੁੰਦਾ, ਸੀਰੀਅਸ ਕੇਸ।
ਲੁੱਚੇ ਆ ਬੁੜੀ ਪਈ ਮੇਰੇ, ਕਿਹੜੇ ਡਾਕਟਰ?
ਆ ਜਾ, ਇੱਕ ਤਾਂ ਬਗਾਨਾ ਪਿੰਡ ਵਾਲੇ ਬੁੰਡ ਕੁੱਟ ਦੇਣਗੇ। ਆ ਫੜ ਯਾਰ, ਚੱਲੀਏ।
ਮੰਮਾ ਕਿੱਥੇ ਅੱਧਾ ਗਈ।
ਹੁਣ ਚਲੋ ਇੰਨਾ ਕੰਮ ਹੋ ਹੀ ਗਿਆ, ਆਪਾਂ ਕੱਢ ਲੈਨੇ ਆਂ, ਆ ਜਾ। ਆ ਜਾ, ਮੈਨੂੰ ਕਿਹੜਾ ਹੋਇਆ ਸੀ।
ਮੇਰੇ ਬੰਦੇ ਦਾ ਅੰਦਰ ਲੰਨ ਚੁੰਗਲੇ ਮੇਰੇ ਬੰਦੇ ਦਾ।
ਉਹ ਵੀ ਮੋਟਰ ਤੇ ਲੈ ਕੇ ਜਾਣਾ ਸੀ ਆ।
ਚੱਲ ਚੱਲੀਏ, ਪਕੜੀ ਮੈਨੂੰ।
ਕੀ ਹੋਇਆ, ਕੀ ਹੋਇਆ, ਐਂ ਕੀ ਕਰਦੀ ਐ?
ਤੂੰ ਮੈਨੂੰ ਘਰੇ ਤੋਰ।
ਆ ਜਾ, ਹੁਣ ਕਿਹੜਾ ਆਉਂਦੇ ਆ।
ਜੀ, ਸਾਡੇ ਪਿੰਡ ਚ ਰਾਜੇ ਵਾਲੇ ਕਰਾ, ਠੀਕ ਆ?
ਕੀ ਮੈਂ ਹੈ ਨਹੀਂ ਆਪਣੀ?
ਤੂੰ ਬੰਦਾ ਦੋਗਲਾ।
ਨਹੀਂ ਆਪਣੀ ਹੈ, ਤੇਰੀ ਭੈਣ ਦਾ ਫੁੱਦਾ ਤੇਰੀ ਦਾ, ਤੂੰ ਉਹਦੇ ਨਾਲ ਚੜ ਗਈ, ਤੂੰ ਉੱਥੇ ਹੀ ਉਹ ਹੋ ਜਾ।
ਤੂੰ ਤਾਂ ਲੰਨ ਪਰ ਤੂੰ ਨੀ ਰੋਕ ਸਕਦੀ।
ਮੈਂ ਤਾਂ ਰੋਕੀ ਗਿਆ, ਤੂੰ ਕਹਦੇ ਮੈਂ ਨਹੀਂ ਜਾਂਦੀ ਬਈ, ਮੈਂ ਕਿਸੇ ਬੇਗਾਨੇ ਮਰਦ ਨਾਲ ਮੈਂ ਕਿਉਂ ਜਾਵਾਂ, ਮੈਂ ਤਾਂ ਇਹਦੇ ਨਾਲ ਜਾਊਂ।
ਮੈਨੂੰ ਅੱਜ ਘਰੇ ਤੋਰੀ ਤਾਂ।
ਚੱਲ ਹੁਣ ਸੁੱਖ ਸ਼ਾਂਤੀ ਨਾਲ ਵਿਗੜ ਗਿਆ ਕਾਰੋਬਾਰ।
ਚੁੱਪ ਕਰ, ਚੁੱਪ।
ਆ ਚੱਲ ਫਿਰ।
ਜਿਹੜਾ ਉਹ ਬਾਅਦ ਚ ਦੇਖੀ ਜਾਊ, ਤੇਰੇ ਤੇ ਕੇਸ ਪਊਗਾ।
ਮੇਰੇ ਤੇ ਭੈਣ ਦਾ ਫੁੱਦਾ ਪਊ ਤੇਰੀ ਦਾ।
ਤੂੰ ਹੀ ਲੈ ਭੈਣ।
ਅੱਜ ਤੋਂ ਆਪਾਂ ਤਾਂ ਆਪ ਛੱਡੀ ਪਈ, ਅੱਜ ਛੱਡ ਆਉਣੇ ਆ। ਭੈਣ ਦੀ ਫੁੱਦੀ, ਮੈਂ ਕਿਉਂ ਬੁੰਡ ਤੇ ਖਾਵਾਂ?
ਅੱਗੇ ਤੋਂ ਮੇਰੇ ਬੰਦੇ ਨੂੰ
ਮੈਨੂੰ ਫੋਨ ਨਾ ਕਰਦੀਂ ਤੂੰ ਮੁੜ ਕੇ, ਭੈਣ ਦੀ ਫੁੱਦੀ ਦੀ ਨਹੀਂ। ਬਹਿ ਜਾ।
ਕਿਵੇਂ ਬੈਠੇ ਹੋਣਾ?
ਲੰਨ ਤੇ ਬਹਿ ਜਾ।
ਮੋਟਰਸਾਈਕਲ ਕਿੱਥੇ ਆ?
ਆ ਜਾ, ਮੂੰਹ ਕੱਢੇ, ਚੱਲ ਚਲਾ।
ਇੱਧਰ ਦੂਰ।
ਭੈਣ ਦੀ ਫੁੱਦੀ, ਮੂੰਹ ਤਾਂ ਐਂ ਲੁਕੋਇਆ ਜਿਵੇਂ ਬਲੈਕ ਕਰਕੇ ਆਈ ਹੁੰਦੀ।
ਇੱਧਰ ਅੱਗੇ ਹੋ ਜਾ।
ਅੱਗੇ ਹੋਰ ਭੈਣ ਦੀ ਫੁੱਦੀ ਕਿੱਥੇ ਚੜ੍ਹਦਾ?
ਯਾਰ ਮੈਨੂੰ।
ਆਇਆ, ਛੱਡ ਆਉਣਾ।
ਚੱਲ।
ਚੱਲ। ਜੱਫੀ ਜੀ ਤਾਂ ਪਾ ਲਾ, ਅੱਗੇ ਤਾਂ ਬੜੀ ਪਾਉਂਦੀ ਸੀ ਓਏ।
ਲੌੜੇ ਵਾਲਾ।